ਭਦਰੋਇਆ ਵਿਖੇ ਪਾਣੀ ਦੀ ਟੈਂਕੀ ਦੇ ਨੇੜੇ ਦੁਰਗਾ ਮਾਤਾ ਮੰਦਿਰ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੰਦਿਰ ਕਮੇਟੀ ਦੇ ਪ੍ਰਧਾਨ ਮਾਸਟਰ ਦੀਵਾਨ ਚੰਦ ਨੇ ਦੱਸਿਆ ਕਿ ਉਹ ਬੀਤੀ ਰਾਤ 10 ਵਜੇ ਤੱਕ ਮੰਦਿਰ ਵਿੱਚ ਹੀ ਸਨ, ਪਰ ਸਵੇਰੇ ਜਦੋਂ 6 ਵਜੇ ਮੰਦਿਰ ਪਹੁੰਚੇ ਤਾਂ ਮੰਦਿਰ ਦੇ ਗੋਲਕ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਉਸ ਵਿੱਚੋਂ ਸਾਰੇ ਪੈਸੇ ਗਾਇਬ ਸਨ। ਉਹਨਾਂ ਨੇ ਕਿਹਾ ਕਿ ਇਸ ਚੋਰੀ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਵੀ ਕੀਤੀ ਹੈ। ਨਾਲ ਹੀ ਉਹਨਾਂ ਨੇ ਪੁਲਿਸ ਨੂੰ ਗੁਜ਼ਾਰਿਸ਼ ਵੀ ਕੀਤੀ ਹੈ ਕਿ ਲਗਾਤਾਰ ਵੱਧ ਰਹੀਆਂ ਚੋਰੀਆਂ ਨੂੰ ਪੁਲਿਸ ਠੱਲ੍ਹ ਪਾਵੇ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਇਸ ਤਰ੍ਹਾਂ ਨਾਜਾਇਜ਼ ਤੌਰ ਤੇ ਚੋਰੀ ਹੋਣ ਤੋਂ ਬਚਾਇਆ ਜਾਵੇ।
ਇਹ ਜੀ ਸਾਡੇ ਮੰਦਿਰ ਤੋਂ ਟੈਂਕੀ ਥੱਲੇ ਮੰਦਿਰ ਹੈਗਾ। ਇਹ ਦੋ ਵਾਰੀ ਚੋਰੀ ਹੋ ਗਈ ਹੈ। ਇੱਕ ਵਾਰੀ ਪਹਿਲਾਂ ਵੀ ਹੋਈ ਸੀ, ਸਪੀਕਰ ਸਪੂਕਰ ਚੁਕਾ ਗਏ ਸੀ। ਰਾਤ ਦੀ ਚੋਰੀ ਹੋਈ ਹੈ, 12, 12:30 ਦਾ ਟਾਈਮ ਸੀ। ਇਹਦੇ ਵਿੱਚੋਂ ਗੱਲੇ ਚੋਂ ਪੈਸੇ ਕੱਢ ਕੇ ਲੈ ਗਏ, ਕਿੰਨੇ ਵੀ 10-15 ਹਜ਼ਾਰ ਰੁਪਇਆ ਹੈਗਾ ਜੀ। ਤੇ ਦੂਸਰੀ ਵਾਰੀ ਹੋ ਗਿਆ ਇਹ। ਹਰ ਮੰਦਰਾਂ 'ਚੋਂ ਚੋਰੀ ਹੋਏ ਕਰਦੀ ਹੈ, ਇਹਦੇ ਵੱਲ ਦੇਖਿਆ ਜਾਵੇ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਇਹ ਸਾਨੂੰ ਸਵੇਰੇ 6 ਵਜੇ ਪਤਾ ਲੱਗਿਆ ਮੰਦਿਰ ਚੋਰੀ।
ਪੁਲਿਸ ਨੂੰ ਕੰਪਲੇਂਟ ਕਰ
ਪੁਲਿਸ ਕੰਪਲੇਂਟ ਕਰਤੀ ਹੈ, ਪੁਲਿਸ ਵਾਲੇ ਆ ਗਏ ਉਸੇ ਵੇਲੇ।
ਸਵੇਰੇ ਹੁਣੇ ਮੈਂ ਤੇ ਸੁੱਤਾ ਸੀਗਾ ਤੇ ਮੈਂ ਬੱਚਿਆਂ ਨੇ ਜਦੋਂ ਉੱਠ ਕੇ ਆਇਆ ਤੇ ਬੱਚਿਆਂ ਨੇ ਆ ਕੇ ਮੈਨੂੰ ਦੱਸਿਆ ਕਿ ਰਾਤ ਦੇ ਇੱਥੇ ਚੋਰੀ ਹੋ ਗਈ ਹੈ। ਤੇ ਦੇਖਿਆ ਆ ਕੇ ਕਿ ਸ਼ੀਸ਼ਾ ਟੁੱਟਿਆ। ਸ਼ੀਸ਼ਾ ਤੋੜਨ ਤੋਂ ਬਾਅਦ ਜਿਹੜਾ ਤੁਹਾਡਾ ਜਿਹਦੇ 'ਚ ਦਾਨ ਪਾਤਰ ਹੈਗਾ, ਉਹਦੀ ਬੈਕ ਸਾਈਡ ਤੋਂ ਨਾ ਲੋਹੇ ਦੀ ਇੱਕ ਸਟ੍ਰਿਪ ਤੋੜੀ ਹੋਈ ਹੈ, ਉਹਦੇ ਬਾਅਦ ਪੈਸੇ ਕੱਢ ਕੇ ਲੈ ਗਏ ਨੇ। ਇੱਥੇ ਕੈਮਰੇ ਲੱਗੇ ਆ, ਸਾਹਮਣੇ ਇੱਕ ਕੈਮਰਾ ਕੁਦਰਤੀ ਬੰਦ ਸੀਗਾ, ਦੂਸਰਾ ਕੈਮਰਾ ਉਹਦੇ 'ਚ ਝਲਕ ਆਉਂਦੀ, ਪੂਰੀ ਤਰ੍ਹਾਂ ਬੰਦੇ ਪਛਾਣੇ ਨਹੀਂ ਜਾਂਦੇ। ਤੇ ਕੋਈ 12, 12:30 ਜਾਂ 1 ਵਜੇ ਦੇ ਕਰੀਬ ਦਾ ਕਹਿੰਦੇ ਨੇ ਹਾਦਸਾ ਹੈਗਾ, ਜਿਸ ਵੇਲੇ ਦਾ ਕੰਮ ਹੋਇਆ। ਸਵੇਰੇ ਬੱਚਿਆਂ ਦੇ ਨੋਟਿਸ 'ਚ ਆਇਆ ਤੇ ਹੁਣ ਇਹਨਾਂ ਨੇ ਪੁਲਿਸ ਨੇ ਉਹਨੂੰ ਇਨਫਾਰਮ ਕੀਤਾ, ਮੈਨੂੰ ਵੀ ਆ ਕੇ ਦੱਸਿਆ ਤੇ ਮੈਂ ਆ ਕੇ ਮੌਕਾ ਦੇਖਿਆ ਤੇ ਪੁਲਿਸ ਨੇ ਵੀ ਮੇਰੇ ਬਿਆਨ ਬੂਨ ਲਏ ਨੇ। ਇਹਦੇ 'ਚ ਬੜਾ ਹੈਰਾਨੀ ਵਾਲੀ ਗੱਲ ਹੈ, ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਵਾਰਦਾਤਾਂ ਜਿਹੜੀਆਂ ਨੇ ਸਾਡੇ ਇਲਾਕੇ 'ਚ ਅੱਗੇ ਵੀ ਹੋ ਰਹੀਆਂ ਨੇ। ਮੇਰੇ ਆਪਣੇ ਘਰ ਦੇ ਵਿੱਚ ਹਫ਼ਤਾ ਪਹਿਲੇ ਦੋ ਗੜਵੀਆਂ ਜਿਹੜੀਆਂ ਨੇ, ਅਸੀਂ ਸੂਰਜ ਨੂੰ ਪਾਣੀ ਦੇ ਕੇ ਆਉਂਦੇ ਹਾਂ, ਉਸ ਦੀਵਾਰ ਤੇ ਰੱਖੀ ਹੋਈਆਂ ਸੀ। 11 ਵਜੇ ਦੋ ਮੁੰਡੇ ਆਏ, ਚੋਰੀ ਕਰਕੇ ਲੈ ਗਏ। ਉਹ ਕੁਦਰਤੀ ਨਾਲ ਇੱਕ ਮੁੰਡੇ ਨੇ ਦੇਖ ਲਿਆ, ਇੱਕ ਗੜਵੀ ਵਾਪਸ ਆ ਗਈ। ਤੇ ਉਹ ਇਸ ਤਰ੍ਹਾਂ ਦੇ ਲੋਕੀ ਜਿਹੜੇ ਕਰਦੇ ਪਏ ਨੇ। ਬਾਅਦ 'ਚ ਮੈਂ ਕੈਮਰੇ 'ਚ ਦੇਖਿਆ ਤੇ ਦੋ ਬੰਦੇ ਸੀਗੇ, ਪਰ ਉਹਨਾਂ ਦਾ ਪਿਛਲਾ ਪਾਸਾ ਆਉਂਦਾ ਸੀ, ਕੈਪ ਨਹੀਂ ਆਉਂਦੀ। ਇਹਦਾ ਮਤਲਬ ਇਸ ਤਰ੍ਹਾਂ ਦੇ ਬੱਚੇ ਨੇ ਜਿਹੜੇ ਕਿ ਇਹੋ ਹੀ ਕੰਮ ਛੋਟਾ ਮੋਟਾ ਕਰਦੇ ਨੇ। ਪਰ ਇਹ ਤਾਂ ਬੜਾ ਤਰਕੀਬ ਨਾਲ ਹੋਇਆ ਜੀ। ਅੰਦਰ ਦੇਖੋ, ਲੋਹੇ ਦਾ ਗੱਲਾ ਜਿਹਦੇ ਅੱਗੇ ਵੈਲਡ ਹੋਇਆ ਪੂਰੀ ਤਰ੍ਹਾਂ ਨਾਲ, ਉਹਨੂੰ ਵੈਲਡਿੰਗ ਨੂੰ ਪਿਛਲੇ ਪਾਸਿਓਂ ਬ੍ਰੇਕ ਕੀਤਾ। ਪਹਿਲੇ ਸ਼ੀਸ਼ਾ ਕਿਸ ਤਰ੍ਹਾਂ ਕੱਢਿਆ, ਉਹਦੇ ਬਾਅਦ ਪਿੱਛੇ ਬ੍ਰੇਕ ਕੀਤਾ, ਬ੍ਰੇਕ ਕਰਕੇ ਤੇ ਪੈਸੇ ਕੱਢ ਕੇ ਲੈ ਗਏ ਨੇ। ਇਹ ਬੜੀ ਮੰਦਭਾਗੀ ਘਟਨਾ ਹੈ। ਮੈਂ ਚਾਹਾਂਗਾ ਕਿ ਪੁਲਿਸ ਔਰ ਪ੍ਰਸ਼ਾਸਨ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ। ਇਹ ਜਿਹੜੇ ਬਹੁਤ ਸਾਰੇ ਲੋਕੀ ਬਾਹਰੋਂ ਆ ਗਏ ਨੇ ਇੱਥੇ, ਬਾਹਰੋਂ ਆ ਕੇ ਵਸ ਗਏ, ਇਹਨਾਂ ਦਾ ਪਤਾ ਹੀ ਕੋਈ ਨਹੀਂ, ਇਹ ਉਹ ਕੰਮ ਲੱਗਦਾ ਕਰ ਰਹੇ ਨੇ। ਪਲੀਜ਼ ਮੈਂ ਚਾਹਾਂਗਾ ਕਿ ਇਸ ਗੱਲ ਦੀ ਪੂਰੀ ਤਰ੍ਹਾਂ ਸ਼ਨਾਖਤ ਕਰਵਾਈ ਜਾਵੇ। ਜੇ ਚੋਰ ਪਕੜੇ ਜਾਂਦੇ ਆ ਤੇ ਆਲੇ ਦੁਆਲੇ ਦੀ ਨੂੰ ਆਸਾਨ ਹੋ ਜਾਏਗਾ, ਮੁੜ ਕੇ ਥੋੜਾ ਬਹੁਤ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਏਗਾ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.